ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੋਈ ਭੋਈ ਆ ਗਿਆ ਸੱਜਣੋ, ਤਹਿਸੀਲ ਆ ਗਈ ਖਡੂਰ ਸਾਹਿਬ ਤੇ ਜ਼ਿਲ੍ਹਾ ਆ ਗਿਆ ਸ਼੍ਰੀ ਤਰਨਤਾਰਨ ਸਾਹਿਬ। ਤੇ ਤੁਹਾਨੂੰ ਮਿਲਾਉਣ ਲੱਗੇ ਆ ਗੁਰਵੇਲ ਨੂੰ, ਵੋਈ ਭੋਈ ਵਾਲੇ ਭਰਾ ਨੂੰ ਮਿਲਾਵਾਂਗੇ ਤੁਹਾਨੂੰ। ਸੱਤ ਅੱਠ ਐਨੀਮਲ ਵਿਕਰੀ ਵਾਲੇ, ਛੇ ਸੱਤ ਸੱਤ ਅੱਠ ਜਿੰਨੇ ਵੀ ਹੋਏ ਸਾਰੀਆਂ ਦਾ ਲੇਖਾ ਜੋਖਾ ਲਈ ਚੱਲਾਂਗੇ। ਮੋਹਰਾ ਦੀਆਂ ਝੋਟੀਆਂ ਰਹਿਣਗੀਆਂ ਟੌਪ ਦੀਆਂ ਚਾਰ ਤੇ ਦੋ ਰਹਿਣਗੀਆਂ ਵੀਡੀਓ ਦੇ ਵਿੱਚ ਨੀਲੀ ਰਾਵੀ ਦੀਆਂ, ਬਿਲਕੁਲ ਤਾਜੀ ਸੂਈ ਸੀ।
ਦੋ ਮਿੰਟ
ਇਹ ਵੀ ਕੀ ਲੇਖਾ ਜੋਖਾ ਇਹਦਾ ਵੀ ਪੁੱਛਦੇ ਆਪਾਂ ਸੱਜਣੋ। ਬੜੀ ਮੈਂ ਜੰਮੀ ਪਲੀ ਨਿੱਗਰ ਜਾਤ ਨਸਲ ਵਾਲੀ, ਤੇ ਇੱਕ ਤੁਹਾਨੂੰ ਭਾਣਾ ਦਵਾ ਦਿਆਂਗੇ ਅੱਜ ਟੇਢੇ ਕੱਟ 'ਚ, ਵੇਖਿਓ ਮੁਫਤੋਂ ਮੁਫਤ ਹਨਾ।
ਪਿੱਛੋਂ ਵੇਖ ਲਓ ਕਿੰਨੀ ਚੱਲਦੀ ਹੈ।
ਹਾਂ ਵਾਕਿਆ ਹੀ ਸੰਭਾਲੀ ਨਹੀਂ ਕਿਸੇ ਨੇ, ਮੱਝ ਦੁੱਧ ਵਾਲੀ ਸੀ, ਜੇ ਸਾਂਭ ਲੈਂਦਾ ਤੇ ਰੁਪਈਏ ਆਪ ਵੀ ਵੱਟਦਾ ਤੇ ਗਾਂਹ ਵੀ ਕਿਸੇ ਦੇ ਭਲੇ ਚ ਆਉਂਦਾ ਕੰਮ। ਵੇਖੋ ਤੇ ਇਹਦਾ ਵੀ ਪੁੱਛਦੇ ਕਿੱਥੇ ਜੇ ਆ ਗਈ, ਕਿੰਨਾ ਬੋਲਾ ਦੁੱਧ ਆ। ਤੇ ਅੱਗੇ ਆਪਾਂ ਲਈਏ ਲੇਖਾ ਜੋਖਾ, ਇੱਕ ਨੰਬਰ ਤੋਂ ਕਰਦੇ ਸ਼ੁਰੂ। ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ, ਇਹ ਵੀ ਤੁਹਾਡਾ ਧੰਨਵਾਦ। ਚੰਗੇ ਕੱਦ ਕਾਠ ਦੀਆਂ ਚੰਗੀਆਂ ਝੋਟੀਆਂ ਮੋਹਰਾ ਦੀਆਂ, ਆਜੋ ਲਈਏ ਜਾਣਕਾਰੀ। ਗੁਰਵੇਲ ਵੀਰ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕਿਰਪਾ ਵੀਰ ਜੀ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਕੇ ਫੁੱਲ।
ਆਪਣਾ ਨਾਂ ਤੇ ਐਡਰੈਸ ਦੱਸਗੇ,
ਨਾ ਭਾਜੀ ਮੇਰਾ ਗੁਰਵੇਲ ਆ, ਪਿੰਡ ਵਈਂਪੁਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮੋਬਾਈਲ ਨੰਬਰ ਨੌਂ ਜ਼ੀਰੋ ਪੰਜ ਛੇ ਛੇ ਪੰਜ ਜ਼ੀਰੋ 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 ਅੱਠ, ਨੱਬੇ ਪੰਜ ਛੇ ਅੱਠ ਤੇ ਪੰਜ ਹਜ਼ਾਰ।
ਇਹਦੇ ਤੇ ਕਰੇ ਸੰਪਰਕ।
ਹਾਂਜੀ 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 ਵੀਰ ਜੀ, ਰੂਟੀਨ ਚ ਵੀਰ ਜੀ ਆਉਂਦੇ, ਡੇਲੀ ਆਉਂਦੇ ਡੰਗਰ ਕੇ ਪੱਕੇ ਵੀਰ ਜੀ, ਪੱਕੇ ਪੱਕੇ, ਜਦੋਂ ਮਰਜ਼ੀ ਕੋਈ ਭੈਣ ਭਰਾ ਦੀ ਗੱਲ ਹੀ ਕੋਈ ਨਹੀਂ।
ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਚਾਰ ਪੰਜ ਪਸ਼ੂ ਹੁੰਦੇ ਹੀ ਆ ਵਿਕਰੀ ਵਾਲੇ। ਓਕੇ,
ਹੋਣਗੇ ਵੀ ਚੰਗੇ ਟੌਪ ਦੇ ਸੋਹਣੇ ਸੁਨੱਖੇ ਝੋਟੀਆਂ।
ਨੇੜੇ ਆਪਾਂ ਨੂੰ ਆ ਗਿਆ ਢੋਟੀਆਂ ਸ਼ੇਰੋਂ ਖਡੂਰ ਸਾਹਿਬ।
ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਇਧਰੋਂ ਤਰਨਤਾਰਨ ਆਪਾਂ ਨੂੰ ਗਿਆਰਾਂ ਕਿਲੋਮੀਟਰ ਆ।
ਓਕੇ ਠੀਕ ਆ, ਓਕੇ ਓਕੇ ਓਕੇ।
ਹਾਂਜੀ ਹਾਂਜੀ, ਨੌਸ਼ਹਿਰਾ ਵੀ ਆਪਾਂ ਨੂੰ ਦਸ ਕਿਲੋਮੀਟਰ ਇਥੋਂ।
ਤੇ ਤਕਰੀਬਨ ਸਾਰੀਆਂ ਸੂਈਆਂ ਸਵਾਈਆਂ
ਸਾਰੀਆਂ ਵੀ ਜੀ ਸੂਈਆਂ ਟੋਟਲੀ ਹੈ ਵੀ ਸਾਰੀਆਂ ਝੋਟੀਆਂ ਪਹਿਲਾਂ ਨਾਲ ਦੂਜੇ ਸੂਏ ਨਵੇਂ ਹਾਲ ਦੀਆਂ ਟੌਪ ਦੀਆਂ ਕੱਟੀਆਂ ਵੀ ਜੀ।
ਹਨਾ, ਦੂਜੇ ਸੂਏ ਨਵੇਂ ਹਾਨ ਆ। ਕੱਢ ਖਾਂ ਜੋਦੇ ਬਾਹਰ, ਇਹਦਾ ਕੀ ਲੇਖਾ ਜੋਖਾ ਕਰੀ ਚੱਲੀਏ ਨਾਲ ਨਾਲ ਸਾਂਝਾ। ਇਹਦਾ ਗੁਰਵੇਲ ਦੱਸ ਡਿਟੇਲ ਕੀ ਆ ਸਾਰੀ ਝੋਟੀ ਦੀ।
ਇਹ ਵੀ ਜੀ ਪਹਿਲੇ ਸੂਏ ਸੂਈ ਜੇ, ਝੋਟੀ ਕੋ ਤੇਰਾਂ ਕਿਲੋ ਦੁੱਧ, ਕੋਈ ਇਥੇ ਭਾਵੇਂ ਕੋਈ ਦੋ ਟਾਈਮ ਚੋਵੇ ਭਾਵੇਂ ਤਿੰਨ ਟਾਈਮ ਚੋਵੇ, ਤਸੱਲੀ ਕਰਕੇ ਖੜੇ।
ਓਕੇ, ਸੂਆ ਦੂਜਾ।
ਸੂਆ ਵੀ ਜੀ ਦੂਜਾ ਲਾ ਲਾ ਕੋਈ, ਪਹਿਲੇ ਪਹਿਲੇ ਸੂਏ ਹੀ ਹੁੰਦਾ ਤੇ ਤੁਸੀਂ ਦੂਜੇ ਲਾ ਲੇ ਭਾਵੇਂ ਕੋਈ ਸਮਝ ਕਰੇ ਆਪਾਂ।
ਅੱਛਾ, ਆਪਦੀ ਸਮਝ ਲਾ ਲੇ ਪਹਿਲੇ ਦੂਜੇ।
ਹਾਂ, ਕਿਉਂਕਿ ਮੁੱਲ ਦੀਆਂ ਵੀ ਜੀ।
ਹਾਂ
ਬਾਕੀ ਕੱਟੀ ਵੇ ਬਹੁਤ ਟੌਪ ਦੀ, ਇੱਕ ਰੰਗ ਕਾਲੀ, ਕਿਤੇ ਇੱਕ ਵਾਲ ਨਹੀਂ ਚਿੱਟਾ ਕੱਟੀ ਦੇ।
ਵਾਕਈ ਕੋਈ ਸ਼ੱਕ ਨਹੀਂ, ਕੱਦ ਕਾਠ ਵੀ ਬਹੁਤ ਚੰਗਾ।
ਹਾਂ, ਬਹੁਤ ਠੰਡੀ ਕੱਟੀ ਹੈ
ਕਿਆ ਬਾਤ ਆ, ਝੋਟੀ ਝੋਟੀ ਆ ਸੱਜਣੋ, ਜਿਹਨੂੰ ਕਹਿ ਦਈਏ ਨਾ ਵੀ ਝੋਟੀ ਆ ਤੇ ਝੋਟੀ ਝੋਟੀ ਆ,
ਬਿਲਕੁਲ ਜੀ, ਬਹੁਤ ਟੌਪ ਦਾ ਨਗੀਨਾ।
ਫੁੱਲ ਵੱਡਾ ਕੱਦ ਕਾਠ ਕੇ
ਫੁੱਲ ਕੱਦ ਕਾਠ ਤੇ ਇੱਕ ਰੰਗ ਕਾਲੀ।
ਐ ਰਿੰਗ ਸਿੰਗ ਆ।
ਹਾਂ ਵਾਕਿਆ ਹੀ ਸਿੰਗ ਵੀ ਜੱਚਦਾ ਪੂਰਾ ਬਾਡੀ ਦੇ ਹਿਸਾਬ ਨਾਲ ਤੇ ਚੋਣ ਹੋਊਗਾ ਸੱਜਣੋ ਸੌ ਦਾ ਸੌ।
ਮੈਂ ਨਾ ਵੀਰ ਜੀ ਬਹੁਤ ਸੋਹਣੀ ਚੋਣ ਹੈ। ਆਹ ਵੀਰ ਜੀ ਬੱਚਾ ਜਿਹੜਾ ਛਿਆਂ ਵਾਲੇ ਕੋਈ ਸੱਤਾਂ ਵਾਲੇ ਕੋਈ ਅੱਠਾਂ ਵਾਲੇ ਸਾਹਮਣੇ ਜੇ ਬੱਚਾ।
ਹਾਂ, ਆ ਬੱਚਾ ਇਹਨਾਂ ਅਗਲੇ ਦੇ ਸਾਹਮਣੇ ਕਰਤਾ ਯਾਰ, ਮਗਰ ਕੱਟਾ।
ਹਾਂ ਬਿਲਕੁਲ, ਮਗਰ ਕੱਟਾ ਜੀ।
ਓਕੇ, ਝੋਟੀ ਚੰਗੀ।
ਬਾਕੀ ਬਹੁਤ ਸਾਫ਼ ਹੈ ਵੀਰ ਜੀ ਕੱਟੀ ਹੋਈ ਕਿੱਦਾਂ ਦੀ ਹੈ।
ਹਾਂ, ਨਹੀਂ ਲੇਵੇ
ਉਹਨਾਂ ਹੀ ਲੇਵਾ ਪਿੱਛੇ ਉਹਨਾਂ ਹੀ ਅੱਗੇ ਥਣ ਵੀ ਜੀ ਪਸਮ ਕੇ ਕਰਦੀ ਕਿਤੇ ਐਨ ਗਿੜ ਗਿੜ ਦੇ।
ਵਾਕਈ ਬਹੁਤ ਸ਼ਾਨਦਾਰ।
ਇਹਦੀ ਵੀ ਜੀ ਗਾੜ ਵੀ ਓਨੀ ਹੋਊਗੀ ਫੁੱਲ, ਦੋ ਕਿਲੋ ਤੋਂ ਬਾਹਰ ਗਾੜ ਹੋਊਗੀ ਤੇ ਓਨੀ ਪਛਾੜ ਹੋਊਗੀ।
ਓਕੇ, ਕਿਆ ਬਾਤ,
ਇਹ ਕੋ ਮਜ਼ੇ ਨਾਲ ਵੀ ਜੀ ਜਿਵੇਂ ਚੋਈਏ ਨਾ ਅਗਲਾ ਪਿਛਲਾ ਫੜ ਕੇ ਬਰਾਬਰ ਹੀ ਸੁੱਟਣਗੇ ਮੇਰੇ ਹਿਸਾਬ ਨਾਲ, ਜੇ ਬੱਚਾ ਨਾ
ਬਰਾਬਰ ਮੁੱਕਦੇ ਆ।
ਬਰਾਬਰ ਬਰਾਬਰ।
ਜਗਾਈਏ।
ਨਹੀਂ, ਆਰਡਰ ਦੀ ਬਹੁਤ ਸੋਹਣੀ ਝੋਟੀ ਆ, ਪੈਠ ਪੁੜਾ ਬਹੁਤ ਸੋਹਣਾ ਸੱਜਣੋ, ਬਹੁਤ ਸੋਹਣੀ ਝੋਟੀ ਆ।
ਹਾਂ, ਬਹੁਤ ਸੋਹਣਾ ਵੀਰ ਜੀ, ਜਵਾਬ ਵੀ ਬਹੁਤ ਜ਼ਿਆਦਾ ਚੰਗਾ ਵੀਰ ਜੀ।
ਜੇ ਮੋਹਰਾ ਦਾ ਕੋਈ ਸ਼ੌਕੀਨ ਭਰਾ ਤਾਂ ਝੋਟੀ ਦਾ ਮੰਨ ਲਓ ਵੀ ਕਨੈਕਟ ਕਰ ਲਿਓ, ਬਹੁਤ ਸ਼ਾਨਦਾਰ ਕੱਟੀ।
ਹਾਂ, ਉਹਦਾ ਜੀ ਜੂ ਨਹੀਂ ਲਾਇਆ, ਹੁਣ ਮਈਆਂ ਜੀ ਲਾ ਲੈਣ, ਪੱਠੇ ਪੁੱਠੇ ਆ ਰੱਜ ਕੇ ਖਾਣ ਲਈ। ਹੁਣ ਦਿਨੋਂ ਦਿਨ ਇਹਨਾਂ ਨੇ ਬਦਲਦੀਆਂ ਜਾਣਾ, ਦੁੱਧ ਤੇ ਵੀ ਤੁਰੀਆਂ ਆਉਣਾ ਇਹਨਾਂ ਨੇ।
ਹਾਂ, ਬਦਲਦੀਆਂ ਜਾਣਾ, ਧਾਰ ਤਾਂ ਗੰਨੇ ਵਰਗੀ ਮੋਟੀ।
ਮੈਂ ਨਾ ਵੀਰ ਜੀ ਬਹੁਤ ਸੋਹਣੀ ਚਵਾਈ ਇਹਦੀ, ਮੋਟਰ ਵਰਗੀ ਚਵਾਈ।
ਰੇਟ ਇਹਦਾ ਕੀ ਕਰਨਾ ਸ਼ਾਹ?
ਰੇਟ ਵੀ ਜੀ ਇਹੋ ਜਿਹੀਆਂ ਝੋਟੀਆਂ ਦੇ ਇੱਕ ਪੈਂਤੀ ਚਾਲੀ ਦੀਆਂ ਹੋਣ ਡੀਆਂ ਜਾਂਦੇ ਮੱਦਾ ਬਾਜ਼ਾਰ, ਹਾਂ ਫੇਰ ਵੀ ਪੈਂਤੀ ਚਾਲੀ ਦੀਆਂ ਵੇਚਣ ਦਾ ਭਰਾ।
ਹਾਂ,
ਇਹ ਸਿਰਫ ਇੱਕ ਦਸ ਦੀ ਕੱਟੀ ਦੇਣੀ ਵੀਰ ਆਪਾਂ, ਦਸ ਹਜ਼ਾਰ ਦੀ।
ਇੱਕ ਲੱਖ। ਓਕੇ,
ਕੱਦ ਕਾਠ ਵੇਖ ਲੈ, ਕੋਈ ਸ਼ਕੀਨੀ ਵੇਖ ਲੈ, ਚੋਣ ਵੇਖ ਲੈ ਤੇ ਆਰਡਰ ਵੇਖ ਲੈ, ਪੂਰੀ ਫੁੱਲ ਟੌਪ ਦੀ ਕੱਟੀ ਆ।
ਹਾਂ, ਨਹੀਂ ਚੰਗੀ ਹੈ, ਚੰਗੀ ਹੈ।
ਇਹ ਵੀ ਜੀ ਫੁੱਲ ਰਾਜੀ ਹੋਵੇ ਕੱਟੀ ਤੇ ਕੱਟੀ ਢਾਈ ਲੱਖ ਤੋਂ ਬਾਹਰ ਬੰਦਾ ਵੇਚ ਸਕਦਾ।
ਹਾਂ, ਅਗਲੀ ਵਾਰੀ ਨੂੰ ਸਾਂਭ ਲੈ ਚੰਗੀ।
ਹਾਂ, ਅਜੇ ਤੇ ਪਹਿਲਣ ਆ, ਟੌਪ ਦੀ ਕੱਟੀ ਆ, ਦਸ ਹਜ਼ਾਰ ਦੀ।
ਓਕੇ, ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ,
ਲੈ ਕਾਡਾ ਵੀ ਬਾਹਰ ਸ਼ਿਰਾ। ਇਹ ਕਿਹੜਾ ਸੂਆ?
ਇਹ ਵੀ ਜੀ ਦੂਜੇ ਸੂਏ ਦੇ ਆਹ ਇਹਦੇ ਮਗਰ ਕੱਟਾ ਜੇ, ਇਹ ਦਸ ਬਾਰਾਂ ਦਿਨਾਂ ਦੀ ਸੂਈ ਜੇ।
ਓਕੇ, ਦਸਾਂ ਬਾਰਾਂ ਦਿਨਾਂ ਦੀ ਸੂਈ, ਸੂਆ ਦੂਜਾ।
ਇੱਕੋ ਵੀ ਜੀ ਤੇਰਾਂ ਕਿਲੋ ਤੋਂ ਬਾਹਰ ਦੁੱਧ ਜੇ, ਤੇਰਾਂ ਦਾ ਕੋਈ ਸੌਦਾ ਕਰ ਲੇ, ਕੋਈ ਆਪਣੀ ਚੋਕੇ ਤਸੱਲੀ ਕਰਕੇ ਖੜੇ, ਗੱਲਾਂ ਨਾਲ ਨਹੀਂ, ਸੂਈਆਂ ਸਵਾਈਆਂ ਸਾਰੀਆਂ।
ਓਕੇ, ਤੇਰਾਂ ਤੇ ਸੌਦਾ ਕਰ ਲੈ। ਹਾਂ, ਕਿਹੜਾ ਗੱਭਣਾਂ ਦਾ ਦੁੱਧ ਦੱਸਦੇ ਆ?
ਹਾਂ ਹਾਂ ਬਿਲਕੁਲ ਵੀਰ ਜੀ ਬਿਲਕੁਲ, ਸੂਈਆਂ ਚੋਕੇ ਆਪਣਾ ਤਸੱਲੀ ਕਰਕੇ ਭੈਣ ਭਰਾ।
ਸੂਈਆਂ ਦਾ। ਓਕੇ, ਝੋਟੀ ਦਾ ਪੈਠ ਪੁੱਠ ਬੜਾ ਚੰਗਾ ਹੈ ਨਾ।
ਹਾਂ, ਬਾਕੀ ਜੀ ਚੰਗੀ ਆ, ਨਸਲ ਬਹੁਤ ਚੰਗੀ ਆ।
ਹਾਂ, ਨਸਲ ਚੰਗੀ,
ਹਾਂ,
ਇਹ ਨਿੱਕਾ ਸਿੰਘ
ਸੁਭਾਅ ਚੰਗਾ,
ਬਹੁਤ ਠੰਡੀ ਵੀਰ ਜੀ।
ਸਹੀ ਗੱਲ ਆ, ਜੋਧੇ ਵਾਂਗੂ।
ਬਿਲਕੁਲ ਬਿਲਕੁਲ ਵੀਰ ਜੀ, ਬਹੁਤ ਠੰਡੀ ਕੱਟੀ।
ਵੇਖੋ ਸੱਜਣੋ, ਕਿਆ ਬਾਤ ਆ।
ਚੱਲ ਚੱਲ ਚੱਲ। ਚੋਣ ਵੀ ਜੀ ਇਹਦੀ ਮੋਟਰ ਵਰਗੀ ਹੋਊਗੀ, ਕੋਈ ਭੂਰ ਕਿਸੇ ਡੰਗਰ ਦਾ ਭਾਜੀ ਕੋਈ ਭੂਰ ਛੱਟਾ ਨਹੀਂ ਹੋਊਗਾ, ਤੇ ਹੋਣਗੀਆਂ ਵੀ ਸਾਰੀਆਂ ਰੂ ਵਰਗੀਆਂ ਪੋਲੀਆਂ।
ਓਕੇ, ਧੰਨਵਾਦ। ਇਹਦੇ ਮਗਰ ਬੱਚਾ ਕੱਟਾ ਕਿ ਕੱਟੀ?
ਇਹਦੇ ਮਗਰ ਵੀ ਜੀ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਤੇ ਇੱਕ ਨੰਬਰ ਵਾਲੀ ਮਗਰ ਵੀ ਕੱਟਾ।
ਹਾਂ ਹਾਂਜੀ ਹਾਂਜੀ, ਇਹ ਵੀ ਜੀ ਇੱਕ ਪੰਜ ਦੀ ਦੇਣੀ ਆਪਾਂ, ਪੰਜ ਹਜ਼ਾਰ ਦੀ।
ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਦੀ, ਉੜਦੀਆਂ ਵਾਲੇ ਕਰਤੇ।
ਹਾਂ, ਦੇਣ ਲੈਣ। ਹਾਂ ਬਿਲਕੁਲ ਜੀ, ਉਹ ਤਾਂ ਇਹੋ ਜਿਹੀਆਂ ਕੱਟੀਆਂ ਆਪਾਂ ਇੱਕ ਚਾਲੀ ਪੰਤਾਲੀ ਦੀਆਂ ਵੇਚੀਆਂ, ਚਲੋ ਉਦੋਂ ਭਾਅ ਦਾ ਫਰਕ ਹੀ ਰੇਟ ਦਾ, ਹੁਣ
ਉੜਦੇ ਵਾਲੇ
ਹਾਂ,
ਆਪਾਂ ਨੂੰ ਥੋੜੀਆਂ ਭਾਅ ਨਾ ਮਿਲਣੀ ਤੇ ਭਾਅ ਨਾ ਆਪਾਂ ਦੇ ਦੇਣੀਆਂ।
ਧੰਨਵਾਦ,
ਵੀਰ ਭਰਾ ਸਾਰੇ ਕਹਿੰਦੇ ਮੰਦਾ ਮੰਦਾ ਤੇ ਮੰਦਾ ਹੀ ਕਰ ਦੇਣਾ,
ਹਾਂ ਹਾਂ, ਮੰਦੇ ਵਾਲਾ
ਧੰਨਵਾਦ।
ਮੰਦੇ ਵਾਲਾ ਕੰਮ ਹੀ ਕਰ ਦੇਣਾ।
ਗੇਟ ਚੱਲ ਜਾਣਾ ਬਿਲਕੁਲ।
ਆਹ ਝੋਟੀ ਦਾ ਕੀ ਹਿਸਾਬ?
ਇਹ ਵੀ ਜੀ ਝੋਟੀ ਵੇਖੋ ਆਪ ਹੀ ਤੇ ਮਗਰ ਦੇ ਕੱਟੀ ਵੇਖੋ, ਜੈਡ ਬਣਾਇਆ ਕੱਟੀ ਇਹਦੇ ਮਗਰ ਵੀ ਕੱਟੀ ਬਹੁਤ ਚੰਗੀ, ਤੇ ਆਪ ਵੀ ਕੱਟੀ ਵੇਖੋ ਕਿੱਡੀ ਚੰਗੀ, ਜਿਹਦਾ ਕੱਢ ਬਾਹਰ ਕੱਟੀ।
ਕਿਆ ਬਾਤ, ਕੱਢ ਯਾਰ, ਇਹਦਾ ਹੀਰਾ ਹੀ ਆ,
ਮੈਂ ਨਾ ਵੀ ਜੀ ਕਸਰ ਹੀ ਕੋਈ ਨਹੀਂ ਕੱਟੀ ਦੇ, ਬਹੁਤ ਜ਼ਿਆਦੀ ਵੀ ਜੀ ਸ਼ੌਕੀਨ ਆ, ਪਿੱਠ ਪੁੜੇ ਤੋਂ ਵੀ ਬਹੁਤ ਟੌਪ ਦੀ ਕੱਟੀ ਆ।
ਮੇਲਿਆਂ ਵਾਲੀ ਕੱਟੀ ਆ ਸਿੰਘਾਂ ਤੋਂ ਤਾਂ ਹਨਾ। ਇਹਦੇ ਕਹਿੰਦਾ ਵੀ ਰੁਪਈਆ ਨਹੀਂ ਲੰਘਦਾ ਤੇ ਚਵਾਨੀ ਨਹੀਂ ਲੰਘਦੀ ਮੈਂ ਨਾ, ਹਨਾ।
ਚਵਾਨੀ ਨਹੀਂ ਲੰਘਦੀ ਇਹਦੇ ਬਿਲਕੁਲ, ਰੁਪਈਆ ਤੇ ਵੱਡੀ ਬਹੁਤ ਵੱਡਾ ਹੋ ਜਾਂਦਾ।
ਰੁਪਈਆ ਤਾਂ ਵੱਡੀ ਗੱਲ ਆ, ਬੜਾ ਕੁਦਰਤ ਨੇ ਸਿੰਗ ਲਾਇਆ ਯਾਰ ਵੀਰੇ ਨੂੰ।
ਬਹੁਤ ਟੌਪ ਦੀ ਕੱਟੀ ਵੀ ਜੀ।
ਕੱਦ ਕਾਠ ਵੀ ਫੁੱਲ ਆ।
ਐ ਆ ਜਿਵੇਂ ਪਤਾ ਨਹੀਂ ਕਿੱਡੀ ਕੁ ਕਾਰਾਗਰੀ ਕੀਤੀ ਆ ਹਨਾ, ਪਰ ਕੀਤੀ ਪਰਮਾਤਮਾ ਨੇ ਹੀ ਆ।
ਮੈਂ ਨਾ ਵੀ ਜੀ ਪਰਮਾਤਮਾ ਨੇ ਘੜ ਘੜ ਕੇ ਬਣਾਈ ਕਰਮਾਂ ਵਾਲੀ ਦੇ।
ਬਿਲਕੁਲ ਸਿੰਘ
ਬੜਾ ਸਿੰਗ ਲੱਗਾ ਸੱਜਣੋ, ਵੇਖੋ ਇੱਕੋ ਜੀਆਂ ਮੋਰੀਆਂ ਦੋਵੇਂ।
ਸ਼ਕੀਨ ਵੀ ਬੜੀ ਆ, ਸ਼ਕੀਨ ਵੀ ਤੇ ਚਵਾ ਵੀ ਤੇ ਸੀਲ ਠੰਡੀ ਵਿੱਚ ਕਸਰ ਹੀ ਕੋਈ ਨਹੀਂ ਕੱਟੀ ਜਾਏਗੀ। ਤੇ ਮਗਰ ਬੱਚਾ ਵੀ ਬਹੁਤ ਟੌਪ ਦਾ ਤੇ ਕੱਟੀ ਦਾ ਕੋਈ ਮੁੱਲ ਵਾਲੀ ਚੀਜ਼ ਨਹੀਂ ਹੈਗੀ ਇਹਦੀ।
ਓਕੇ, ਇਹਦੇ ਕੋਲੇ ਦੁੱਧ ਕਿੰਨਾ ਸ਼ਾ?
ਇਹ ਕੋ ਵੀ ਜੀ ਦਸ ਕਿਲੋ ਦੁੱਧ ਹੋਊਗਾ, ਕੋਈ ਭਾਈ ਚਾਰ ਟਾਈਮ ਚੋਏ ਖੜੇ। ਕਹਿਣ ਨੂੰ ਬਾਰਾਂ ਬਾਰਾਂ ਇਹਦਾ ਵੀ ਤੇਰਾਂ ਵੀ ਕਹਿ ਸਕਦੇ ਆਪਾਂ, ਪਰ ਆਪਾਂ ਕਹਿਣਾ ਉਹਨਾਂ ਦੋ ਟਾਈਮ ਕੋਈ ਭੈਣ ਭਰਾ ਚੋਗੇ ਖੜੇ, ਵੱਧ ਨਹੀਂ, ਦਸ ਕਿਲੋ ਨਿਕਲੂ ਵੱਧ।
ਦਸ ਦਸ ਕਿਲੋ। ਮਗਰ ਕੱਟੀ ਸੂਆ।
ਮਗਰ ਕੱਟੀ ਸੂਆ ਵੀ ਜੀ ਪਹਿਲਾ ਜੇ ਕੱਟੀ ਏ,
ਕਿਆ ਬਾਤ ਹੈ, ਬਹੁਤ ਸੋਹਣੀ ਝੋਟੀ ਹੈ।
ਬਹੁਤ ਸੋਹਣੀ ਵੀ ਜੀ, ਵੇਖੋ ਕਿਦਾਂ ਕਾਲੀ ਸ਼ਾਹ ਕਰਮਾਂ ਵਾਲੀ।
ਥਣ ਵੇਖੋ ਕੱਢਿਆ ਕਰਮਾਂ ਵਾਲੀ ਦਾ, ਕਿਆ ਬਾਤ।
ਹਾਂ, ਬਹੁਤ ਚੰਗੀ ਹੈ ਵੀ, ਠੰਡੀ ਵੀ ਜੀ ਇਹ, ਰੌਲੇ ਰੱਪੇ ਵਾਲੀ ਨਹੀਂ ਹੈਗੀ,
ਓਕੇ, ਠੀਕ ਆ।
ਠੰਡੀ ਹੈ, ਬਹੁਤ ਠੰਡੀ ਵੀ ਜੀ ਇਹ।
ਹਾਂ ਯਾਰ, ਹਨਾ, ਕਿਆ ਬਾਤ। ਇਹ ਕਿੰਨੇ ਦੀ ਦੇਊਗਾ ਗੁਰਵੇਲ ਅੱਜ?
ਇਹ ਵੀ ਜੀ ਝੋਟੀ ਦੇ ਦਈਏ ਇੱਕ ਪੰਦਰਾਂ ਦੀ ਝੋਟੀ ਉਤਰਾ ਵੀ ਜੀ, ਭਾਵੇਂ ਇੱਕ ਸੱਠ ਸੱਤਰ ਦੀ ਝੋਟੀ ਵਿਕਦੀ ਰਹੀ ਇਹੋ ਜੀ, ਹੁਣ ਵੀ ਵਿਕਣ ਡੀਆਂ ਭੈਣ ਭਰਾਵਾਂ ਕੋ।
ਵਿਕਦੀਆਂ ਰਹੀਆਂ।
ਚਲੋ ਹੁਣ ਆਪਣੀ ਸਮਝ ਨਾਲ ਲਈਆਂ, ਆਪਾਂ ਆਪਣੀ ਸਮਝ ਨਾਲ ਲਈਏ।
ਓਕੇ,
ਹਾਂ, ਇੱਕ ਪੰਦਰਾਂ ਦੀ ਵੀ ਜੀ ਦੇ ਦਈਏ।
ਇੱਕ
ਬਾਕੀ ਕੱਟੀ ਵੀ ਜੀ ਬਹੁਤ ਚੰਗੀ, ਠੰਡੀ ਠੁੰਡੀ ਫੋਲਿਆ, ਵੇਖੋ ਇਹਨੂੰ ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲੀ ਨੂੰ, ਜਦੋਂ ਮਰਜ਼ੀ ਬਹਿ ਜਾਓ ਇਹਦੇ ਬੱਕਰੀ ਨੂੰ, ਭਾਵੇਂ ਚਾਰ ਟਾਈਮ ਚਲੋ ਇਹਨੂੰ
ਜਦੋਂ ਮਰਜ਼ੀ ਬਹਿ ਜਾ। ਵਾਕਿਆ ਹੈ,
ਫਰੈਜ ਆ ਕੇ ਫਰੈਜ ਆ,
ਆਪਣੇ ਜਾ ਸਿਸਟਮ ਹੀ ਹੈ।
ਫਰੈਜ ਹੀ ਆ ਜੂਦਾਂ ਦਾ। ਵਾਕ
ਦੁੱਧ ਚੋਇਆ ਤੇ ਚਾਹ ਬਣਾ ਲਈ।
ਹਾਂ, ਵੇਖੋ ਵੀ ਜੀ,
ਇਹਨੇ ਪਹਮਿਆਉਣਾ ਹੁਣ,
ਉਹਨੇ ਵੇਖਣਾ ਕਿ ਕਿੱਲੇ ਵਾਂਗੂ ਐ ਥਣ ਕੱਟ ਲੈਣੇ
ਇਹਨੇ ਪਸਮ ਆਉਣਾ ਇਹਨੇ ਕਿ
ਵੇਖੀ ਸੜ ਦੀ ਵਲ ਕੇ ਕੱਲੇ ਹੈ।
ਵੇਖੋ ਵੀ ਜੀ, ਕੱਟੀ ਦੇ ਮੁੱਲ ਦੇ ਹਿਸਾਬ ਨਾਲ ਕੱਟੀ ਦਾ ਮੁੱਲ ਇਹਨਾਂ ਜਾਇਜ਼ ਆ ਕਿ ਨਹੀਂ ਹੈ?
ਬਿਲਕੁਲ ਜਾਇਜ਼ ਆ ਬਾਈ, ਜਮਾਂ ਹੀ ਜਾਇਜ਼ ਆ ਯਾਰ। ਮੈਂ ਤਾਂ ਬੋਲ ਹੀ ਨਹੀਂ ਸਕਦਾ ਕੋ।
ਕੱਟੀ ਬਹੁਤ ਟੌਪ ਦੀ ਆ
ਮੈਂ ਤੈਨੂੰ ਕਿਹਾ ਵੀ ਹੋਰ ਹੋਰ ਮੈਨੂੰ ਕਹਿਣ ਜੋਗਾ ਛੱਡਿਆ ਹੀ ਨਹੀਂ।
ਵੀਰ ਜੀ। ਆਹ ਝੋਟੀ ਸੂਈ ਆ ਤੀਜੇ ਦਿਨ ਦੀ ਆਹ, ਇਹਦੇ ਇਹਦੇ ਮਗਰ ਕੱਟੀ ਵੇਖੋ ਕਿੰਨੀ ਟੌਪ ਦੀ ਕੱਟੀ, ਬਹੁਤ ਚੰਗੀ ਕੱਟੀ ਵੀਰ ਜੀ ਇਹ।
ਓਕੇ ਓਕੇ, ਕੱਟੀ ਲੋਲੀ ਬੋਲੀ। ਇਹ ਝੋਟੀ ਸੂਆ ਦੂਜਾ।
ਇਹ ਵੀ ਜੀ ਦੂਜਾ ਸੂਆ ਜੀ।
ਓਕੇ,
ਇਹ ਵੀ ਜੀ ਅਜੇ ਆ ਤੀਜੇ ਦਿਨ ਦੀ ਸੂਈ, ਤੀਜੇ ਦੀ ਚੌਥੇ ਦੀ।
ਹਾਂਜੀ,
ਇਹ ਕੋ ਵੀ ਜੀ ਤੇਰਾਂ ਕਿਲੋ ਤੋਂ ਇਹ ਅੱਧਾ ਕਿਲੋ ਅੰਦਰ ਹੋਊ ਜਾਂ ਅੱਧਾ ਕਿਲੋ ਬਾਹਰ ਹੋਊਗਾ, ਸਾਢੇ ਬਾਰਾਂ ਤੋਂ ਵੀ ਜੀ ਪਲੱਸ ਹੋਊਗਾ, ਬਾਰਾਂ ਮੰਨ ਲਓ।
ਠੀਕ ਆ। ਬਾ ਬਾਰਾਂ ਕਿਲੋ ਮੰਨ ਲੈ ਖੁੱਲਾ ਖੁੱਲਾ ਦੁੱਧ।
ਚਲੋ ਵੀ ਜੀ ਖੁੱਲਾ ਦੁੱਧ ਵੀ ਜੀ, ਹਲੇ ਝੋਟੀ ਚੌਥੇ ਦਿਨ ਦੀ ਸੂਈ ਆ ਇਹ ਵੀ ਜੀ, ਪੰਦਰਾਂ ਤੋਂ ਪਲੱਸ ਮਜ਼ੇ ਨਾਲ ਜਾਊਗੀ।
ਇਹ ਜਾਊਗੀ ਪੰਦਰਾਂ ਪਲੱਸ।
ਸੋਲਾਂ ਕਿਲੋ ਦੀ ਫੁੱਲ ਗਰੰਟੀ ਝੋਟੀ ਦੇ ਰਹੀ ਆਪਾਂ ਨੂੰ।
ਧੰਨਵਾਦ। ਮਗਰ ਵੀ ਕੱਟੀ।
ਐ ਨੂੰ ਲੈ ਨੂੰ ਘਾਟਾ ਨਹੀਂ ਝੋਟੀ ਥੋੜਾ
ਹਾਂ, ਮਗਰ ਵੀ ਕੱਟੀ।
ਮਗਰ ਵੀ।
ਲੇਵਾ ਵੀ ਜੀ ਰਾਤ ਦੀ ਫਿਕਸ, ਪਰ ਵੇਖੋ ਚੌੜਾ ਲੇਵਾ ਕਿੱਡਾ ਥੱਲੇ।
ਹਾਂ, ਨਹੀਂ ਗੱਠ ਚੌੜਾ, ਵਾਕਈ ਕੋਈ ਸ਼ੱਕ ਨਹੀਂ, ਬਹੁਤ ਸ਼ਾਨਦਾਰ।
ਹਾਂ,
ਇਹਦੇ ਵੀ
ਤੇ ਵੀ ਜੀ
ਤੇ
ਕਰਮ ਵਾਲੀ
ਚਵਾਈ ਚੂਈ ਇਹਦੀ ਬਹੁਤ ਜ਼ਿਆਦਾ ਚੰਗੀ ਹੈ,
ਹਾਂ, ਥਣ ਬਾਹਲਾ ਚੰਗਾ।
ਦੋ ਕਿਲੋ ਤੋਂ ਬਾਹਰ ਹੈ, ਹੁਣ ਗਾੜੀ ਉਹ ਕਰਮ ਵਾਲੀ ਦੇ ਦੇ।
ਬਹੁਤ ਚੰਗੀ ਕੱਟੀ ਵੀ ਜੀ ਇਹ।
ਸਾਰੀਆਂ ਹੀ ਸੂਣਾ ਆਪਦੀ ਆਪਦੀ ਜਗ੍ਹਾ ਤੇ।
ਬਿਲਕੁਲ ਵੀ ਜੀ, ਪਰ ਨਹੀਂ ਵੀ ਜੀ, ਇੱਕ ਨਾ ਡੰਗਰ ਦਾ ਫਰਕ ਹੁੰਦਾ। ਚਲੋ ਉਹ ਵੀ ਝੋਟੀਆਂ ਆਪਣੀ ਜਗ੍ਹਾ ਟੌਪ ਦੀਆਂ, ਪਰ ਵੀ ਜੀ ਚੌਥੇ ਦਿਨ ਦੀ ਸੂਈ ਕੋ ਵੀ ਜੀ ਬਾਰਾਂ ਸਾਢੇ ਬਾਰਾਂ ਕਿਲੋ ਬੋਲਾ ਬੜੀ ਵੱਡੀ ਗੱਲ ਆ।
ਹਾਂ, ਬਹੁਤ ਵੱਡੀ ਗੱਲ ਆ।
ਆਪਾਂ ਚਵਾ ਕੇ ਦੇਣਾ, ਨਾਲੇ ਇਹ ਕਿਹੜੀ ਗੱਭਣ ਆ, ਚੋ ਕੇ ਤਸੱਲੀ ਕਰਕੇ ਖੜੇ ਕੋਈ।
ਹਾਂ, ਆਪਾਂ ਕਿਹੜਾ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੱਟਾ।
ਹਾਂ ਹਾਂ, ਬਹੁਤ ਚੰਗੀ ਵੀ ਜੀ ਕੱਟੀ ਆ ਇਹ ਵੀ ਜੀ, ਇੱਕ ਪੱਚੀ ਦੀ ਕੱਟੀ ਦੇਣੀ ਆ ਮੈਂ, ਪੱਚੀ ਹਜ਼ਾਰ।
ਇਹਦਾ ਰੇਟ ਇੱਕ ਲੱਖ ਤੇ ਪੱਚੀ ਹਜ਼ਾਰ ਦੀ। ਇਹਦਾ ਆਪ ਵੀ ਰੁਪਈਏ ਲਾ ਕੇ ਲਈ ਆ, ਕਰੀਏ ਕੀ।
ਹਾਂ ਹਾਂ, ਇਹ ਵੀ ਜੀ ਸਮਝ ਲਓ ਵੀ ਇਹ ਤਾਂ ਪੂਰੇ ਕਰਨ ਵਾਲਾ ਕੰਮ ਹੀ ਆ, ਇਹ ਬਹੁਤਾ ਅੱਛਾ ਨਹੀਂ ਕਿ ਨਫੇ ਵਾਲਾ ਕੰਮ ਨਹੀਂ ਹੈਗਾ।
ਹਾਂ, ਹੁਣ ਤਾਂ ਉਹੀ ਆ ਨਾ ਗੁਰਵੇਲ, ਕਿਹੜਾ ਮੰਦਾ ਠੰਡਾ ਪੂਰਿਆ ਪਾਰਿਆਂ ਵਾਲਾ।
ਥੋੜਾ ਜਿਹਾ ਫਰਕ ਪੈ ਗਿਆ। ਚਲੋ ਲਈ ਦੇ ਵੀ ਜੀ ਇੱਕ ਸੱਠ ਸੁੱਠ ਦੀ ਗਿਣ ਕੇ ਵੀ ਕੱਟੀ ਜਿੱਡੀ ਚੰਗੀ ਮਿਲੀ ਆ, ਪਰ ਹੁਣ ਬਾਜ਼ਾਰ ਦਾ ਫਰਕ ਆ, ਆਪਾਂ ਉਸ ਹਿਸਾਬ ਨਾਲ ਦੇ ਦੇਣੀ ਆ।
ਓਕੇ,
ਆਪਾਂ ਇਹ ਨਹੀਂ ਆ ਵੀ ਬੰਨ ਕੇ ਰੱਖਣੀਆਂ ਨਹੀਂ, ਆਪਾਂ ਫੇਰ ਲਿਆਉਣ ਵਾਲੇ ਬਣਾਂਗੇ, ਸਵੇਰੇ ਮਈਆਂ ਹੋਰ ਆ ਜਾਣੀਆਂ।
ਬਿਲਕੁਲ।
ਆ ਤੋਹਫਾ ਆ ਗਿਆ ਜੀ।
ਇਹ ਵੀ ਜੀ ਨੀਲੀ ਰਾਵੀ ਦੀ, ਇਹਦਾ ਵਾਹ ਬੱਚਾ ਜੇ। ਇਹ ਵੀ ਤੀਜੇ ਕੁ ਦਿਨ ਦੀ ਸੂਈ ਜੇ।
ਕੱਟਾ ਆ ਗਿਆ ਨੀਲੀ ਦਾ।
ਇਹ ਕੋ ਵੀ ਜੀ ਬਾਰਾਂ ਕਿਲੋ, ਕੋਈ ਚਾਰ ਡੰਗ ਚੋਲੇ, ਚੌਥੇ ਡੰਗ ਨੂੰ ਚੌਦਾਂ ਹੀ ਚਵਾ ਦੂਗੀ।
ਠੀਕ ਆ। ਐਡੀ ਕਰਮ ਵਾਲੀ ਖਰੀ ਨਿਕਲੀ ਆਈ, ਜਿਵੇਂ ਦੱਸੀ ਮਾਲਕ ਨੇ ਉਵੇਂ ਹੀ ਨਿਕਲੀ।
ਹਾਂ, ਚੋਣ ਕਰਨਾ ਮੈਂ ਨਾ ਵੀਰ ਜੀ ਕਸਰ ਹੀ ਕੋਈ ਨਹੀਂ। ਉਹਨੇ ਤੁਹਾਨੂੰ ਮੈਂ ਦੱਸਿਆ ਵੀ ਉਹਨੇ ਵੀਰ ਨੇ ਤਸੱਲੀ ਨਾਲ ਆਪਾਂ ਨੂੰ ਦਿੱਤੀ ਹੈ। ਤੇ ਚੋਣ ਵੀਰ ਜੀ ਕਿਤੇ ਦੀ ਕਰਮਾਂ ਵਾਲੀ ਦੀ ਗਾਂਹ ਹੀ ਗੱਲਾਂ।
ਓਕੇ,
ਇਹਦਾ ਬੱਚਾ ਲਿਆ ਇਹ ਥੱਲੇ ਲਾ, ਚੋਣ ਇਹਦੀ ਵਿਖਾਈ।
ਬਾਰਾਂ ਦੁੱਧ ਆ ਇਹਦੇ ਕੋਲੇ।
ਮੈਂ ਨਾ ਵੀਰ ਜੀ ਬਾਰਾਂ ਮੰਨ ਕੇ ਖੜੇ, ਚੌਥੇ ਡੰਗ ਨੂੰ ਚੌਦਾਂ ਚਵਾ ਦੂੰਗਾ।
ਧੰਨਵਾਦ ਧੰਨਵਾਦ। ਬਾਲੀ ਖਰੀ ਆ, ਨਹੀਂ ਵਜਨ ਵੱਟੇ ਵਾਲੀ ਆ, ਦੁੱਧ ਦੇ ਦੂਗੀ ਚੌਦਾਂ ਪੰਦਰਾਂ,
ਬਹੁਤ ਚੰਗੀ ਵੀਰ ਜੀ। ਮੈਂ ਨਾ ਵੀਰ ਜੀ ਬਾਜਣ ਫੋੜ ਵੀਰ ਜੀ, ਦੂਜੇ ਸੂਏ ਵੀਰ ਜੀ ਦਾ ਨਵਾਂ ਆਣਿਆ, ਗੱਲ ਹੀ ਕੋਈ ਨਹੀਂ ਉਹਨੂੰ, ਕੋਈ ਗੱਲ ਹੀ ਨਹੀਂ ਵੀਰ ਇਹਨੂੰ।
ਚੌਦਾਂ ਪੰਦਰਾਂ ਦੁੱਧ ਇਹਨੂੰ ਕੀ ਕਹਿੰਦਾ,
ਚੌਦਾਂ ਕਿਲੋ ਪਹਿਲੇ ਦਿੰਦੀ ਰਹੀ ਹੈ ਨਾ ਇਹ।
ਮਗਰਲੀ ਸੇਵਾ ਤੇ ਹੀ ਦੇ ਜੂ ਐਤਕੀ ਤਾਂ।
ਦਿਓ ਦਿਓ ਵੀਰ ਜੀ, ਬਣੀ ਵੇਖੋ ਜੰਮੀ ਪਲੀ ਪੂਰੀ ਫੁੱਲ ਲਿਆ ਪੁੱਠਾ ਥਾਂ ਨੂੰ ਛੱਤ ਨੂੰ।
ਮੈਂ ਨਾ ਥਾਣੇ ਦੇ ਚਾਰੇ ਹੀ ਗੁਲਾਬੀ ਆ।
ਚਾਰੇ ਗੁਲਾਬੀ ਵੀਰ ਜੀ। ਚੋਣ ਵੇਖ ਪਰੇ ਪਰੇ ਘੱਟ ਘੱਟ ਮੜੀ
ਓਕੇ,
ਸਿੱਧੀ ਕਰ ਮੜੀ। ਚੋਣ ਵੇਖ ਦੀ ਬਾਲਟੀ ਫੜ ਪੁੱਤ ਜਾਂ ਬਾਲਟੀ ਲਿਆ।
ਧੋ ਲਿਆਈ ਬਾਈ।
ਪਸਮ ਲੈਣ ਦਿਓ ਸੱਜਣੋ, ਫਿਰ ਤੁਹਾਨੂੰ ਇਹਦੀਆਂ ਧਾਰਾਂ ਚੈੱਕ ਕਰਾਂ। ਪਸਮਾ ਕਰ ਲਿਆ ਸੱਜਣੋ, ਤੁਹਾਨੂੰ ਇਹਦੀਆਂ ਸਪੈਸ਼ਲ ਧਾਰਾਂ ਲੱਗਾ ਗੁਰਵੇਲ ਵਿਖਾਉਣ। ਕਹਿੰਦਾ ਯਾਰ ਐਡੀ ਚੋਣ ਵੇਖੋ, ਕੱਢਿਆ ਥਣ, ਕਿਆ ਬਾਤਾਂ ਨੇ।
ਥਾਣ ਵੇਖੋ ਵੀਰ ਜੀ,
ਇਹ ਆ ਚੱਕੋ, ਕਰਤਾ ਤੁਹਾਨੂੰ ਮੈਂ ਜਮਾਂ ਕੋਲੇ। ਲੈ ਵੇਖੋ, ਬਾਤ ਨਾ ਗੁਰਵੇਲ ਨੂੰ ਤੁਹਾਡੇ ਕੋਲੇ ਕਰਕੇ ਕਰੋ ਚੈੱਕ,
ਹਾਂ ਚੋਣ ਵੀਰ ਜੀ ਵੇਖਿਓ ਕਰਮ ਵਾਲੀ ਦੀ ਕਿੱਦਾਂ
ਕਿਆ ਬਾਤ ਆ। ਬਾਕੀ ਸੱਜਣੋ ਧਾਰ ਧੂਰ ਲੈਂਦੀ ਆ। ਓਕੇ ਰਿਪੋਰਟ
ਮੋਗਾ ਹੀ ਆ ਵੀਰ ਜੀ, ਕੁੜੀ ਹੈ ਵੀਰ ਜੀ, ਪੋਲੀ ਹੈ ਨਾ, ਗਾਂ ਹੀ ਗੱਲਾਂ
ਓਕੇ। ਮਗਰਲਿਆਂ ਚ ਵੀ ਮਾਰਦੇ,
ਆਪੇ ਤੁਰੀ ਆਉਂਦੀ ਵੀਰ, ਆਪੇ ਹੀ ਕੁੜੀ ਹੈ।
ਮਗਰਲਿਆਂ ਦੀ ਤਾਂ ਬਾਹਲਾ ਬੰਬਲਾ ਚਵਾਈ ਆ ਹਨਾ, ਮੱਛੀ ਮੋਟਰ ਹੀ ਆ।
ਜਿਆਦੀ ਵੀਰ ਜੀ ਪੋਲੀ, ਜਿਆਦੀ ਪੋਲੀ ਹੈ।
ਪੰਜ ਦੀ ਮੋਟਰ ਹੀ ਹੈਗੇ।
ਹਾਂ,
ਓਕੇ, ਇਹਦਾ ਅੱਜ ਕੀ ਰੇਟ ਕਰੀਏ?
ਰੇਟ ਵੀ ਜੀ ਦਾ ਦੁੱਧ ਤੇ ਤੁਰੀ ਆਉਂਦੀ, ਮੁੱਲ ਤੇ ਹੁਣ ਵਧਾਉਣਾ ਚਾਹੀਦਾ, ਘਟਾਉਣ ਵਾਲਾ ਤਾਂ ਕੰਮ ਹੈ ਨਹੀਂ ਹੈਂ। ਬਾਹਲੀ ਚੰਗੀ ਵੀਰੇ ਤੇ ਆਪੇ ਤੁਰੀ ਆਉਂਦੀ, ਆਪੇ ਹੀ ਕੁੜੀ ਹੈ।
ਨਹੀਂ ਨਹੀਂ, ਵੇਖ ਲਈ ਖਰੀ ਆ ਮੱਝ, ਮੱਝ ਹੀ ਆ, ਘਰੇ ਰੱਖਣ ਨੂੰ ਕੋਈ ਮਾੜੀ ਨਹੀਂ, ਚੰਗੀ ਮੈਂ ਆ।
ਹਾਂ, ਮੇਰੇ ਹਿਸਾਬ ਨਾਲ ਜੇ ਆਪਾਂ ਚੋਈਏ ਤੇ ਇੱਕ ਮਿੰਟ ਤੋਂ ਪਹਿਲਾਂ ਬਾਲਟੀ ਭਰ ਜਾਣੀ।
ਭਰ ਦੂਗੀ ਭਰ ਦੂਗੀ, ਜਿਹੜੇ ਹਿਸਾਬ ਨਾਲ ਮੋਟੀ ਆ।
ਚੋਣ ਹੀ ਬੜੀ ਚੰਗੀ ਆ ਉਹ।
ਹਾਂ ਖਰੀ ਬਾਹਲੀ ਆ, ਆਉਂਦੀ ਬਾਲਟੀ ਖੇਡਦੀ। ਦੋ ਕਿਲੋ ਢਾਈ ਦਾ ਤਾਂ ਚੋ ਵੀ ਲਿਆ।
ਮੈਂ ਨਾ ਵੀਰ ਚੋਣ ਹੀ ਬੜੀ ਆ।
ਸ਼ਾਮਾਂ ਨੂੰ ਭੈਣ ਭਰਾ ਨੇ ਗਿਣ ਚਮਾਉਣੀ ਆ।
ਚਲੋ ਕੋਈ ਨਹੀਂ,
ਨਹੀਂ ਕੋਈ ਨਹੀਂ, ਸ਼ਾਮ ਨੂੰ ਇਹਨੇ ਕਿਤੇ ਕਿੱਥੇ ਜਾਣਾ।
ਡਿੱਗੀ ਜਾਈ।
ਚੱਲ ਨਾ ਪੁੱਤ, ਮਾੜੀ ਝੋਟੀ ਤੋਰੀ ਉਹਦੇ
ਲੈ ਲੈ
ਕੱਢ ਸ਼ੇਰਾ।
ਤੋਰੀ ਆ ਕੋਈ ਗੱਲਾਂ।
ਹਾਂ ਵਾਕਿਆ ਹੀ
ਬਹੁਤ ਚੰਗੀ ਵੀਰ ਜੀ ਕੱਟੀ, ਬਹੁਤ ਜ਼ਿਆਦਾ ਚੰਗੀ।
ਘਰੇ ਰੱਖਣ ਨੂੰ ਗਹਿਣਾ ਹੀ।
ਮੈਂ ਨਾ ਵੀਰ ਜੀ ਗਾਂਹ ਹੀ ਗੱਲਾਂ ਗਹਿਣਾ ਹੀ ਆ, ਸਹੀ ਗੱਲ ਹੈ।
ਲੈ ਵੇਖੋ ਸੱਜਣੋ, ਪਸਮਾ ਕੇ ਤੋਰੀ ਆ, ਬਾਹਲਾ ਮਾਣ ਆ ਕਰਮਾਂ ਵਾਲੀ ਤੇ ਵੇਖੋ। ਪਰ ਝੋਟੀ ਝੋਟੀ ਹਾਂ ਪੀੜੀ ਦੇ ਪਾਵਿਆਂ ਵਾਂਗੂ ਆ, ਪਸਮਾ ਵੀ ਬਹੁਤ ਜੋਸ਼ ਵਾਲਾ ਕਰਦੀ ਆ ਬਾਈ।
ਐ ਜੀ ਬਰਾਬਰ ਥਣ ਜੀ, ਵੇਖ ਲਓ। ਹਾਂ, ਚਵਾਈ ਵੀ ਜੀ ਬਹੁਤ ਜ਼ਿਆਦਾ ਕਰਮਾਂ ਦੀ
ਇਹ ਇੱਕ ਗੱਲ ਇਹ ਵੀ ਹੈ, ਜਿਹੜੀ ਮੈਂ ਕਿੱਲੇ ਠੋਕ ਕੇ ਪਸਮਾ ਕਰਦੀ ਆ ਨਾ, ਉਹ ਦੁੱਧ ਨੂੰ ਵੀ ਖਰੀ ਨਿਕਲਦੀ ਆ।
ਵੀ ਜੀ। ਮੈਂ ਦੀ ਫੁੱਲ ਗਰੰਟੀ ਆਪਣ ਦੁੱਧ ਦੀ, ਸੋਲਾਂ ਕਿਲੋ ਨੂੰ ਕੁਝ ਨਹੀਂ ਦੁੱਧ ਆਂਦਾ।
ਹਾਂ, ਕਿੰਨੇ ਦੀ ਦੇਣ ਲੈਣਾ ਜੋਧਾ ਕਰੂ ਅੱਜ ਦੇਣ ਲੈਣ ਕਿ ਸਾਹ ਵੀ ਕਰੂਗਾ?
ਚਲੋ ਜੀ, ਦੋਵੇਂ ਕਰ ਦਿੰਦੇ ਰਲ ਮਿਲ ਕੇ ਕੇ।
ਰਲ ਮਿਲ ਕੇ ਕਰ ਦਿਓ ਚੱਲ।
ਝੋਟੀ ਦੇ ਵੀ ਜੀ ਉਹਦਾ ਡੇਢ ਦਾ ਹੱਕ ਰੱਖਦੀ ਆ, ਇੱਕ ਪੈਂਤੀ ਦੀ ਵੀ ਜੀ ਦੇ ਦਾਂਗੇ ਤੇ ਪੈਂਤੀ ਹਜ਼ਾਰ ਦੀ।
ਠੀਕ ਹੈ ਜੀ। ਇੱਕ ਲੱਖ ਤੇ ਪੈਂਤੀ ਹਜ਼ਾਰ।
ਕੋਈ ਵੀ ਜੀ ਭਾਵੇਂ ਚਾਰ ਟਾਈਮ ਜੋ ਖੜੇ, ਚੌਥੇ ਡੰਗ ਨੂੰ ਵੀ ਜੀ ਜੇ ਬਾਰਾਂ ਗਿਆ ਨਾ ਜਾਂ ਤੇਰਾਂ ਗਿਆ ਤੇ ਚੌਦਾਂ ਕੱਢੂ, ਕਿਉਂਕਿ ਦੁੱਧ ਤੇ ਵੀ ਜੀ ਦਿਨੋਂ ਦਿਨ ਹੀ ਤੁਰੀ ਆਉਂਦੀ ਹੈ, ਦਿਨੋਂ ਦਿਨ ਹੀ।
ਓਕੇ,
ਬਹੁਤ ਚੰਗੀ ਕੱਟੀ,
ਇੱਕ ਲੱਖ ਤੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਦੀ ਬਾਕੀ। ਬਾਕੀ ਕਸਰ ਕੋਈ ਨਹੀਂ ਵੀਰ ਜੀ ਕੱਟੀ ਦੀ, ਦੂਜੇ ਸੂਏ 'ਚ ਫੁੱਲ ਟੌਪ ਦੀ ਕੱਟੀ।
ਆਹ ਗਾਂ ਵੀ ਰੁਪਈਏ ਲਾ ਕੇ ਲਈ ਆ।
ਮੈਂ ਨਾ ਵੀਰ ਜੀ ਇਹੋ ਜਿਹੀ ਕੱਟੀ, ਤੁਹਾਨੂੰ ਪਤਾ ਵੀ ਇੱਕ ਕੱਟੀ ਹੁੰਦੀ ਇਹੋ ਜਿਹੀ ਤੇ ਲੈਣ ਵਾਲੇ ਸਾਡੇ ਭਰਾ ਜਿਹੜੇ ਦਸ ਜਾਣੇ ਹੁੰਦੇ ਸੀ, ਉੱਚਾ ਹੋ ਜਾਂਦਾ ਕੰਮ।
ਬਿਲਕੁਲ ਬਿਲਕੁਲ। ਨਹੀਂ, ਬੜਾ ਪਸਮਾ ਸੈੱਟ ਦੀ ਮੈਂ ਦੁੱਧ ਦੇਊਗੀ।
ਹਾਂ, ਬਹੁਤ ਚੰਗੀ ਵੀਰ ਜੀ, ਬਹੁਤ ਜ਼ਿਆਦਾ।
ਤੇ ਇਹਦਾ ਕੀ ਹਿਸਾਬ ਆ?
ਇਹ ਵੀਰ ਜੀ ਇਹਦੇ ਸਮਝ ਲਓ ਵੀ ਨਗੀਨਾ ਹੀ ਆ ਗਏ, ਗਿਫਟ ਹੀ ਆਇਆ ਭਰਾ ਵਾਸਤੇ।
ਗਿਫਟ ਦੇਣਾ
ਝੋਨੇ ਦਾ ਗਿਫਟ ਦੇ ਦੇਣਾ।
ਇਹ ਵੀਰ ਜੀ ਆਪਾਂ ਲੈਂਦੀ ਕੱਲ, ਇਹ ਵੀ ਜੀ ਕੱਲ ਆਈ ਆਪਣੇ ਕੋਲ, ਫਾਜ ਦਾ ਬੱਚਾ ਜੀ।
ਝੋਨੇ ਦਾ ਗਿਫਟ, ਝੋਨਾ ਡੁੱਬ ਗਿਆ ਜਿਹੜਾ ਉਹਦਾ ਗਿਫਟ ਆ। ਠੀਕ, ਓਕੇ,
ਇਹ ਕੋਈ ਦੋ ਦਾ ਲਾ ਲੇ, ਕੋਈ ਡੇਢ ਦਾ ਲਾ ਲੇ, ਆਪਣੀ ਸਮਝ ਗੱਲ, ਠੀਕ ਨਹੀਂ ਜੀ?
ਸਿਆਣੀ ਗੱਲ ਆ।
ਤੇ ਬਾਕੀ ਹੈ ਨੀਲੀ ਦਾ ਵੀ, ਇਹ ਨੀਲੀ ਦਾ ਸ਼ੌਂਕ ਪੂਰਾ ਕਰਾਉਂਦੀ ਜੇ, ਟੇਢਾ ਕੱਢ ਦੇ ਹੋਵੇ
ਹਾਂ,
ਦਿੱਲੀ ਬਣ ਕੀ ਅੱਖ
ਫੇਸ ਦਾ।
ਜੋਧਾ ਆਂਦਾ ਬਿੱਲੀ ਮਣ ਕੀ ਅੱਖ ਆ ਵਾਕੇ। ਇਹ ਵਿਚਾਰੀ ਨੇ ਢਿੱਡ ਭਰ ਲਿਆ ਤੁਹਾਡੇ ਕੋਲੇ ਆ ਕੇ।
ਮੈਂ ਨਾ ਵੀਰ ਜੀ, ਇਹ ਨਾ ਵੀਰ ਨੇ ਸਾਂਭੀ ਨਹੀਂ ਆ, ਉਹ ਮਤਲਬ ਆਪ ਐਸੀ ਭਾਈਚਾਰੇ ਤੋਂ ਲਈ ਆਪਾਂ ਭਰਾ ਕਿਸੇ ਕੋ, ਉਹ ਆਪ ਚਲੇ ਗਿਆ ਮਸ਼ੀਨ ਤੇ, ਤੇ ਉਹਦੀ ਵਾਈਫ ਕੋ ਨਹੀਂ ਮਤਲਬ ਸਾਂਭ ਸਫਾਈ ਹੁੰਦਾ, ਤੇ ਉਹਨੇ ਆਪਾਂ ਫੋਨ ਲਾਇਆ, ਆਪਾਂ ਲੈਣ ਦੀ।
ਪੁੱਠਾ ਹੀ ਪਾ।
ਚਲੋ ਇੱਕ ਵੀ ਜੀ ਆਂਦੇ ਹੀ ਅੱਠ ਕਿਲੋ ਦੁੱਧ ਆ, ਪਰ ਇੱਕ ਸੱਤ ਕਿਲੋ ਦੁੱਧ ਜੀ, ਕਿਉਂਕਿ ਆਪਾਂ ਉਹਨਾਂ ਕੋਲ ਲੈਣ ਦੀ, ਆਪਾਂ ਉਹ ਕੰਮ ਨਹੀਂ ਕਰਨਾ।
ਠੀਕ ਆ।
ਹੋ ਸਕਦਾ ਸਾਡੇ ਕੋਲ ਉਧਰ ਕੀ ਹੋਵੇ ਦਿਹਾੜੀ ਆ ਕੇ, ਇਹ ਗੱਲ ਦਾ ਨਹੀਂ ਪਤਾ ਕੋਈ, ਪਰ ਮਿਲਦੀ ਦੋਵੇਂ ਟਾਈਮ ਐਨ ਟੌਰ ਨਾਲ।
ਹਾਂ,
ਬੱਚਾ ਛੱਡੋਣੇ ਭਾਵੇਂ ਛੱਡ ਦੋ, ਲੱਤਾਂ ਗੱਡ ਕੇ ਮਿਲੂ ਉਸ ਵੇਲੇ ਆ।
ਠੀਕ ਆ।
ਤੇ ਬਾਕੀ ਵੀ ਜੀ ਜੋ ਕੋ ਤੁਹਾਡੇ ਸਾਹਮਣੇ ਆਏ ਭੈਣ ਭਰਾਵਾਂ ਦੇ, ਤੇ ਮੁੱਲ ਵੀ ਇਹਦਾ ਸਮਝ ਲਓ ਵੀ ਬੜਾ ਮਿੱਠਾ ਹੈ,
ਹਾਂ, ਕਿੰਨਾ ਕੁ ਮਿੱਠਾ
ਸਤਵੰਜਾ ਹਜ਼ਾਰ ਦੇ ਦਈਏ।
ਤੁਸੀਂ ਵੇਖੋ ਯਾਰ।
ਅਸੀਂ ਕਹਿੰਦੇ ਬਹੁਤ ਆ ਸਤਵੰਜਾ,
ਹਾਂ,
ਹੈਂ ਜੋਦੇ?
ਪਚਵੰਜਾ ਹਜ਼ਾਰ ਦੇ ਵੀ ਜੀ ਦੇ ਦਾਂਗੇ ਲੈਣ ਦੇਣ।
ਪਚਵੰਜਾ ਹੀ ਦੇ ਦਾਂਗੇ।
ਬਾਕੀ ਇਹ ਚ ਬਹੁਤੀ ਕਮਾਈ ਨਹੀਂ ਹੈਗੀ ਵੀਰ ਜੀ ਕੋਈ।
ਠੀਕ ਆ,
ਇਹ ਸਮਝ ਲਓ ਵੀ ਕੋਈ ਸੇਵਾ ਵਾਲੇ ਥਾਂ ਚੱਲ ਗਈ ਨਾ ਵੀਰ ਜੀ, ਪੰਤਾਲੀ ਹਜ਼ਾਰ ਦੀ ਵੀਰ ਜੀ ਸੂਆ ਚੋ ਕੇ ਆਏ ਤੇ ਕੱਟਾ ਨਾਲ ਅੱਠ ਦਸ ਹਜ਼ਾਰ ਦਾ ਲੱਗ ਜਾਣਾ, ਇਹ ਫੇਰ ਬਰਾਬਰ ਕਰ ਦੇਣਾ ਇਹਨੇ ਚੋ ਕੇ ਵੀ ਛੇ ਮਹੀਨੇ ਦੀ,
ਪਚ ਕਰ ਜੂਗੀ।
ਠੀਕ ਨਹੀਂ ਜੀ?
ਹੁਣ ਸੱਤ ਕਿਲੋ ਦੁੱਧ ਆ,
ਸੱਤ ਉਹਨਾਂ ਨੂੰ ਅੱਠ ਕਿਹਾ, ਪਰ ਅਸੀਂ ਸੱਤ ਕਹਿ ਕੇ ਦੇਣੀ।
ਸੱਤ ਕਹਿ ਕੇ ਦਿੰਨੇ ਆ, ਮਗਰ ਕੱਟਾ।
ਤੇ ਜੇ ਸਾਡੇ ਕੋਲ ਦਿਹਾੜੀ ਰਹਿ ਗਈ ਫਿਰ ਅੱਠ ਤੋਂ ਪਾਰ ਚਵਾ ਦਾਂਗੇ, ਕਿਉਂਕਿ ਵੀਰ ਜੀ ਵੰਡ ਵੁੰਡ ਆਪਣੇ ਖਾਂਦੀਆਂ।
ਵਾਕਿਆ ਹੀ ਬਾਈ, ਦਾਣੇ ਨਹੀਂ ਦੁੱਧ ਵੱਧਣਾ।
ਹਾਂ, ਦਾਣੇ ਨਾਲ ਦਾਣੇ ਨਾਲ ਵੀਰ ਜੀ, ਕਿਉਂਕਿ ਉਹਨਾਂ ਨੇ ਤੁਹਾਨੂੰ ਪਤਾ ਵੀ ਮਹੱਤਵ
ਕਰਦੇ ਕੇਰਾ ਫੇਰ ਮਾੜੀਆਂ ਜਿਹੀਆਂ ਕੈਮਰੇ ਤੇ ਹਿਲਾ ਹਲੂ ਦੇ ਝੋਟੀ ਨੂੰ।
ਚੱਲ ਪੁੱਤ ਓਏ।
ਲੈ ਵੀ ਸੱਜਣੋ, ਫੇਰ ਕੇਰਾ ਚੈੱਕ ਕਰੋ, ਕੱਲਾ ਕੱਲਾ ਨਗ ਵੇਖੋ।
ਟੌਪ ਦੀਆਂ ਵੀਰ ਜੀ, ਇਹ ਕੱਟੀ ਤੇ ਕਸਰ ਕੋਈ ਨਹੀਂ ਆ, ਸ਼ਕੀਨੀ ਵੱਲੋਂ, ਮਗਰ ਬੱਚਾ ਵੀ ਟੌਰੀ ਇਹਦੇ ਫੁੱਲ ਤੇ ਚਾਰੂ ਵੀ ਬਹੁਤ ਜ਼ਿਆਦੀ।
ਹਾਂ, ਮਗਰ ਕੱਟੀ ਨੱਪੀ ਆਉਂਦੀ ਜਿਹੜੀ ਚੀਜ਼ ਸੱਟ ਦਈਏ।
ਆਹੋ, ਸਾਨੂੰ ਸਾਰੀਆਂ ਬਣੀਆਂ ਦਿਹਾੜੀ ਨਾਲ ਜੀ ਨਹੀਂ ਲਾਇਆ ਇਹ ਤੇ ਕਰਮਾਂ ਵਾਲੀਆਂ ਦੇ ਵਿੱਚ ਜੋ ਸੁੱਟੋਗੇ ਯਾਰ ਡਿੱਗੂ ਹੈਗਾ ਲਿਆਓ।
ਹਾਂ, ਵਾਕਿਆ ਹੀ
ਆ ਵੀ ਬਹੁਤ ਵੀ ਜੀ ਠੰਡੀ ਕੱਟੀ ਹੈ।
ਇਹਦੀ ਨਸਲ ਬਹੁਤ ਆ,
ਮੈਂ ਨਾ ਵੀ ਜੀ ਕੱਟੀਆਂ ਸਾਰੀਆਂ ਹੀ ਇੱਕ ਤੋਂ ਇੱਕ ਆ, ਫਿਰ ਕਹਿਣ ਦੀ ਗੱਲ ਹੀ ਕੋਈ ਨਹੀਂ।
ਪਰ ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਹੀ।
ਹਾਂ, ਆਪਣੀ ਆਪਣੀ ਜਗ੍ਹਾ ਸਾਰੀਆਂ ਇੱਕ ਦੂਜੀ ਨੂੰ ਪਿਛਾਂਹ ਛੱਡਦੀਆਂ। ਆਹ ਵੀਰ ਜੀ ਬੱਚੇ ਕੈਮਰਾ ਮਾਰ ਦੋ, ਕੂਲੇ ਬੱਚੇ ਸਾਰੇ।
ਓਕੇ, ਹਾਂਜੀ, ਇਹ ਆ ਲਓ ਸੱਜਣੋ।
ਹਾਂ ਹਾਂ, ਆ ਜੋ ਝੋਟੀ ਦੀ ਕੱਟੀ, ਇੱਕ ਰੰਗ ਕਾਲੀ ਜੇ, ਕਿਤੇ ਵਾਲ ਨਹੀਂ ਚਿੱਟਾ ਇਹਦਾ ਵੀ।
ਹਾਂ,
ਬਾਕੀ ਉਹਦੇ ਬੱਚੇ ਜਮਾਂ ਹੀ ਕੂਲੇ ਆ ਨਾ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਚੰਗਾ ਮਾਲ ਆ, ਰੇਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਆ। ਵੇਖਿਓ ਆ ਕੇ, ਕਰਕੇ ਤਸੱਲੀ ਕਰਿਓ ਖਰੀਦ।